ਐਡਵੋਕੇਟ ਅਮਨਦੀਪ ਸਿੰਗਲਾ ਦਾ ਆ ਰਿਹਾ ਹੈ ਨਵਾਂ ਗੀਤ ਆਦਤ ਦਾ ਹੈਬਿਟ, 7 ਜੂਨ ਨੂੰ ਹੋਵੇਗਾ ਰਿਲੀਜ਼। ਅੱਜ ਪੋਸਟਰ ਰਿਲੀਜ਼ ਕਰਨ ਮੌਕੇ ਮਾਨਸਾ ਦੀਆਂ ਮਹਾਨ ਤੇ ਮੇਨ ਸ਼ਖਸੀਅਤਾਂ ਮੌਜੂਦ ਸੀ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅੱਜ ਪੋਸਟਰ ਜਾਰੀ ਕੀਤਾ ਗਿਆ। ਗੀਤ ਹੈ ਆਦਤ ਦਾ ਹੈਬਿਟ, ਜਿਸ ਨੂੰ ਗਾਇਆ ਹੈ ਦੀਪ ਅਮਨ ਅਤੇ ਲਿਰਿਕਸ ਅਮਨ ਚਕੇਰੀਆਂ ਵੱਲੋਂ ਕੀਤੇ ਗਏ ਹੈ ਤੇ ਮਿਊਜ਼ਿਕ ਫੁੱਲ ਫਲੇਮ ਸਟੂਡੀਓ ਤੇ ਪੋਸਟਰ ਦਾ ਸੈਂਸ ਡਿਜ਼ਾਈਨ ਵੱਲੋਂ ਕੀਤਾ ਗਿਆ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਾਨਸਾ ਦੇ ਸਭ ਉਹ ਸ਼ਖਸੀਅਤਾਂ ਜੋ ਹਰ ਇੱਕ ਆਪਣੇ ਖੇਤਰ ਦੇ ਵਿੱਚ ਨਾਮ ਕਮਾ ਚੁੱਕੀਆਂ ਨੇ। ਐਡਵੋਕੇਟ ਅਮਨਦੀਪ ਸਿੰਗਲਾ ਨੇ ਦੱਸਿਆ ਕਿ ਉਹਨਾਂ ਨੂੰ ਬਚਪਨ ਤੋਂ ਸ਼ੌਂਕ ਸੀ ਗਾਇਕੀ ਦਾ ਤੇ ਅੱਜ ਉਹ ਸੁਪਨਾ ਉਹਨਾਂ ਦਾ ਪੂਰਾ ਹੋਣ ਜਾ ਰਿਹਾ ਤੇ ਲੋਕਾਂ ਵੱਲੋਂ ਸਪੋਰਟ ਦੀ ਮੰਗ ਵੀ ਕੀਤੀ। ਉੱਥੇ ਹੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਗੀਤ ਨੂੰ ਲੋਕ ਕਿੰਨਾ ਪਿਆਰ ਦਿੰਦੇ ਨੇ। ਇਸੇ ਤਰ੍ਹਾਂ ਹੋਰ ਵੀ ਗੀਤ ਤਿਆਰ ਨੇ।
ਸਭ ਤੋਂ ਪਹਿਲਾਂ ਰਾਣਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਛੋਟੇ ਜਿਹੇ ਸੱਦੇ ਤੇ ਇੱਥੇ, ਸਾਰਿਆਂ ਦਾ ਧੰਨਵਾਦ ਜਿੰਨੇ ਤੁਸੀਂ ਸਾਰੇ ਇੱਥੇ ਆਏ ਹੋ, ਜਿੰਨੇ ਕਦਮ ਚੱਲ ਕੇ ਆਏ ਹੋ ਮੇਰੇ ਸਿਰ ਮੱਥੇ। ਗੱਲ ਰਾਣਾ ਜੀ ਹੈਗੀ ਕਿ ਕਲਾਸ ਚੌਥੀ ਦੇ ਵਿੱਚੋਂ ਬਚਪਨ ਤੋਂ ਹੀ ਮੈਨੂੰ ਸਟੇਜ ਦਾ ਸ਼ੌਂਕ ਸੀਗਾ। ਮੈਂ ਕਲਾਸ ਚੌਥੀ ਤੋਂ ਸਟੇਜ ਸਟਾਰਟ ਕਰਤੀ ਸੀ। ਮੈਂ ਉਦੋਂ ਬਾਅਦ ਕਾਲਜ ਦੇ ਵਿੱਚ ਗਿਆ, ਉੱਥੇ ਵੀ ਮੈਂ ਯੂਥ ਫੈਸਟੀਵਲਾਂ 'ਚ ਹਿੱਸਾ ਲੈਂਦਾ ਰਿਹਾ। ਫਿਰ ਮੈਂ ਯੂਨੀਵਰਸਿਟੀ ਲੈਵਲ 'ਤੇ ਗਿਆ, ਉੱਥੇ ਵੀ ਮੈਂ ਯੂਥ ਫੈਸਟੀਵਲਾਂ 'ਚ ਹਿੱਸਾ ਲੈਂਦਾ ਰਿਹਾ, ਗਾਣੇ ਵੀ ਗਾਉਂਦਾ ਰਿਹਾ। ਨਾਲ ਨਾਲ ਐਕਟਿੰਗ ਹੋ ਗਈ, ਕੋਰੀਓਗ੍ਰਾਫੀਜ਼ ਹੋ ਗਈਆਂ, ਨਾਟਕ ਹੋ ਗਏ, ਸਕਿਟ ਹੋ ਗਈ, ਇੱਦਾਂ ਦੀ ਮੈਂ ਐਕਟੀਵਿਟੀਜ਼ ਕਰਦਾ ਰਹਿੰਦਾ ਸੀ। ਮੇਰਾ ਸ਼ੌਂਕ ਸੀ ਕਿ ਮੈਂ ਇਸ ਲਾਈਨ ਦੇ ਵਿੱਚ ਕੁਝ ਕਰਨਾ ਚਾਹੁੰਦਾ ਗਾ। ਉਹ ਪਰਮਾਤਮਾ ਨੇ ਅੱਜ ਸੁਪਨਾ ਮੇਰਾ ਪੂਰਾ ਕੀਤਾ ਹੈ। ਮੈਂ ਬਹੁਤ ਖੁਸ਼ ਹਾਂ ਇਸ ਨੂੰ ਲੈ ਕੇ। ਮੈਂ ਦੇਖਦਾ ਕਿ ਮੈਂ ਮਿਹਨਤ ਕੀਤੀ ਹੈ, ਮੈਂ ਮਿਹਨਤ ਕਰਕੇ ਆਪਣਾ ਜੋ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਉਮੀਦ ਹੈ ਕਿ ਸਰੋਤੇ ਇਸ ਚੀਜ਼ ਨੂੰ ਪਸੰਦ ਕਰਨਗੇ।
ਹੋਰ ਕਿੰਨੇ ਕੁ ਪ੍ਰੋਜੈਕਟ ਜਿਹੜੇ ਪਏ ਆ ਤਿਆਰ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ?
ਆਉਣ ਵਾਲੇ ਦਿਨਾਂ 'ਚ ਲਗਭਗ ਤਿੰਨ ਤੇ ਚਾਰ ਗਾਣੇ ਮੇਰੇ ਹੋਰ ਰਿਕਾਰਡ ਜਿਹੜੇ ਕੀਤੇ ਹੋਏ ਨੇ, ਉਹ ਜਲਦੀ ਤੁਹਾਡੇ ਰੂਬਰੂ ਸਾਰੇ ਟਾਈਮਲੀ ਕਰਦੇ ਰਹਾਂਗੇ।
ਰਿਲੀਜ਼ ਕੀਤਾ ਹੈ ਐਡਵੋਕੇਟ ਅਮਨ ਸਿੰਗਲਾ ਸਾਡਾ ਬੱਚਾ ਹੈ ਔਰ ਬੜੀ ਖੁਸ਼ੀ ਹੋਈ ਕਿ ਆਪਣੀ ਲਾਈਨ ਤੋਂ ਹਟ ਕੇ ਇੱਕ ਜੋ ਪੰਜਾਬ ਦਾ ਕਲਚਰ ਹੈ, ਜੋ ਸਾਡੀ ਵਿਰਾਸਤ ਹੈ, ਉਸ ਨੂੰ ਸੰਭਾਲਣ ਲਈ ਬੜਾ ਸੋਹਣਾ ਗਾਣਾ ਅਸੀਂ ਹੁਣ ਦੇਖਿਆ ਜਿਹੜਾ ਆਪਣੇ ਚਕੇਰੀਆਂ ਤੋਂ ਮੁੰਡੇ ਨੇ, ਇਹਨਾਂ ਨੇ ਲਿਖਿਆ, ਬੜਾ ਸੋਹਣਾ ਕੰਪੋਜ਼ ਕੀਤਾ ਔਰ ਬੜਾ ਅੱਛਾ ਮਿਊਜ਼ਿਕ ਹੈ ਔਰ ਜਿਸ ਤਰੀਕੇ ਨਾਲ ਇਹਨਾਂ ਨੇ ਗਾਇਆ ਹੈ ਔਰ ਮਿਊਜ਼ੀਸ਼ੀਅਨ ਨੇ ਸਾਰਾ ਮਿਊਜ਼ਿਕ ਦਿੱਤਾ, ਮੈਨੂੰ ਐਂ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਬਹੁਤ ਖੁਸ਼ੀ ਭਰੇ ਮਾਹੌਲ ਮਿਲਣਗੇ ਕਿ ਖੁਸ਼ੀ ਭਰੇ ਮਾਹੌਲ 'ਚ ਆਪਾਂ ਇਹਨਾਂ ਤੋਂ ਪੰਜਾਬ ਦੀ ਜਿਹੜੀ ਵਿਰਾਸਤ ਨੂੰ ਅੱਗੇ ਲਿਜਾਣ ਲਈ ਸਾਡਾ ਇਹ ਮੁੰਡਾ ਜਿਹੜਾ ਅੱਗੇ ਆਇਆ ਹੈ, ਆਪਣੇ ਪੇਸ਼ੇ ਦੇ ਨਾਲ ਨਾਲ, ਵਕਾਲਤ ਦੇ ਨਾਲ ਨਾਲ ਜਿਹੜਾ ਮਿਊਜ਼ਿਕ 'ਚ ਅੱਗੇ ਵਧਣਾ, ਮੈਨੂੰ ਲੱਗਦਾ ਇਟਸੈਲਫ ਇਹਦੇ 'ਚ ਇੱਕ ਵੱਡਾ ਇਹ ਵਿਲੱਖਣ ਜਿਹੜੀ ਇਹਦੇ 'ਚ ਪ੍ਰਮਾਤਮਾ ਨੇ ਇਹ ਸ਼ਕਤੀ ਦਿੱਤੀ ਹੈ, ਇਹਦੇ 'ਚ ਇਹ ਕਲਾ ਦਿੱਤੀ ਹੈ ਔਰ ਮੈਂ ਅਰਦਾਸ ਕਰਦਾ ਪਰਮਪਿਤਾ ਪਰਮਾਤਮਾ ਅੱਗੇ ਕਿ ਇਹਨਾਂ ਨੂੰ ਤਰੱਕੀਆਂ ਦੇਵੇ। ਔਰ ਬਹੁਤ ਸਾਰੇ ਸਾਡੇ ਅੱਜ ਇੱਥੇ ਇਸ ਇੰਡਸਟਰੀ ਦੇ ਐਕਸਪਰਟਸ ਬੈਠੇ ਨੇ, ਉਹ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਟਿਪਸ ਦੇਣਗੇ ਔਰ ਹੋਰ ਅੱਗੇ ਆਪਾਂ ਸਾਰਾ ਸਮਾਜ ਇਸ ਤਰ੍ਹਾਂ ਦੇ ਜਿਹੜੇ ਕਲਚਰਲ ਗਾਣੇ ਆ, ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ।
ਰਣਜੀਤ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਤੇ ਦੂਸਰਾ ਮੈਂ ਤੁਹਾਨੂੰ ਦੱਸ ਦਿਆਂ, ਇਹ ਮੇਰਾ ਭਤੀਜਾ ਹੈ ਮੈਂ ਇਹਨੂੰ ਬਚਪਨ ਤੋਂ ਦੇਖਦਾ ਆ ਰਿਹਾ। ਇਹਦਾ ਬੜਾ ਸ਼ੌਂਕ ਸੀ ਇਸ ਫੀਲਡ ਦੇ ਵਿੱਚ। ਕੁਝ ਪਰਿਵਾਰਕ ਮਜਬੂਰੀਆਂ ਹੁੰਦੀਆਂ ਜਿਨ੍ਹਾਂ ਕਰਕੇ ਕਈ ਸ਼ੌਂਕ ਅਸੀਂ ਪੂਰੇ ਨਹੀਂ ਕਰ ਸਕਦੇ, ਪਰ ਪਰਮਾਤਮਾ ਨੇ ਅੱਜ ਉਹ ਦਿਨ ਲਿਆਂਦਾ ਹੈ ਕਿ ਇਹ ਆਪਣਾ ਸ਼ੌਂਕ ਪੂਰਾ ਕਰਨ ਜਾ ਰਿਹਾ ਹੈ। ਔਰ ਬਹੁਤ ਸੋਹਣਾ ਗੀਤ ਹੈ, ਬਹੁਤ ਸੋਹਣੀ ਵਰਡਿੰਗ ਹੈ। ਮੈਨੂੰ ਲੱਗਦਾ ਸੁਪਰ ਹਿੱਟ ਹੋਏਗਾ ਗੀਤ ਤੇ ਇਹਦੇ ਜਿਹੜੇ ਸਾਰੇ ਸੁਪਨੇ ਆ ਉਹ ਪੂਰੇ ਕਰੇਗਾ ਪਰਮਾਤਮਾ। ਚੜ੍ਹਦੀ ਕਲਾ। ਮੈਂ ਇਸ ਵੇਲੇ ਭਾਵੁਕ ਵੀ ਹੋ ਰਿਹਾ ਮੇਰਾ ਭਤੀਜਾ ਨੂੰ ਲੈ ਕੇ, ਪਰ ਮੈਂ ਇਹਦੀ ਜਿਹੜੀ ਸ਼ੁਭ ਕਾਮਨਾਵਾਂ ਦਿੰਦਾ ਤੇ ਇਹਦੀ ਸਫਲਤਾ ਦੀ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ।